ਆਹ ਦੇਖੋ ਵੀ ਗਿੱਧ, ਜਿਹਨੂੰ ਆਪਾਂ ਗਿੱਧ ਕਹਿ ਦਈਦਾ ਨਾ। ਉਹ ਦੇ ਜਾਨਵਰ ਕੋਈ ਮਰਿਆ ਹੋਇਆ ਉੱਥੇ, ਉਹਨੂੰ ਖਾਂਦੇ ਆ। ਉਹ ਬਹੁਤ ਵੱਡੇ ਵੱਡੇ ਆ ਬਈ, ਗਿੱਧ ਬਾਹਲੇ ਵੱਡੇ ਆ। ਜਾਨਵਰ ਮਰਿਆ ਹੋਇਆ ਕੋਈ। ਆਪਾਂ ਆਏ ਆ ਜੀ ਜਾਣਾ ਵਾਟਰਫਾਲ, ਜਾਣਾ ਵਾਟਰਫਾਲ ਰਵੀ ਭਰਾ ਕੋਲ। ਇਹ ਸਾਡਾ ਰਵੀ ਭਰਾ ਆ, ਬਹੁਤ ਟਾਈਮ ਤੋਂ ਫਰੈਂਡ ਆ ਸਾਡਾ, 8-10 ਸਾਲ ਹੋ ਹੀ ਗਏ ਸਾਨੂੰ। ਤੇ ਜਿੱਦਾਂ ਵੀ ਯਾਨੀ ਉਹ ਪਿੱਛੋਂ ਨਾ ਆਉਂਦੇ ਆਪਾਂ, ਦੋ ਦੋ ਆ ਵਾਟਰਫਾਲ ਪਿੱਛੇ ਨਾ, ਇੱਕ ਉਹ ਪਿੱਛੇ ਬਣ ਗਿਆ, ਇੱਕ ਉਰੇ ਹੈ ਨਾ। ਹਾਂ, ਐਂਡ ਵਾਲਾ, ਆਖਰੀ ਵਾਲਾ ਹੈ ਇਹ ਵਾਟਰਫਾਲ। ਰਵੀ ਦਾ ਨਾਮ ਪੁੱਛ ਲਿਓ ਕਿਸੇ ਨੂੰ ਵੀ। ਸਾਨੂੰ ਤਾਂ ਬਹੁਤ ਟਾਈਮ ਹੋ ਗਿਆ, 7-8 ਸਾਲ ਹੋ ਗਏ ਇੱਥੇ ਆਉਂਦਿਆਂ ਨੂੰ। ਤੇ ਇੰਨੀ ਸੇਵਾ ਪਾਣੀ ਕਰਦੇ, ਘਰ ਵਾਂਗੂ ਬੰਦੇ ਨੂੰ ਰੱਖਦੇ ਆ, ਕੋਈ ਫਰਕ ਨਹੀਂ। ਤੇ ਖਾਣਾ ਪੀਣਾ ਬਹੁਤ ਸਵਾਦ ਬਣਾਉਂਦੇ ਆ, ਖਾਣਾ ਪੀਣਾ ਇੱਥੇ ਅੰਦਰ ਬਣਾਉਂਦੇ ਆ ਇਹ। ਮੇਰੇ ਤੋਂ ਪੈਸੇ ਵੀ ਨਹੀਂ ਲੈਂਦਾ ਹੁੰਦਾ, ਮੈਂ ਧੱਕੇ ਨਾਲ ਪੈਸੇ ਦੇ ਕੇ ਜਾਵਾਂ ਜਾਵਾਂ, ਨਹੀਂ ਤਾਂ ਕਈ ਵਾਰ ਤਾਂ ਲੈਂਦਾ ਹੀ ਨਹੀਂ ਵਿਚਾਰਾ। ਜਾਣੀ ਕਿ ਯਾਰੀ ਦੋਸਤੀ ਆਪਣੀ ਇੰਨੀ ਬਣੀ ਹੈ ਇਹਦੇ ਨਾਲ। ਤੇ ਮਨਾਲੀ ਤੋਂ ਤਾਂ ਬਹੁਤ ਉੱਚਾ ਹੈ, ਇੱਥੇ ਠੰਡ ਬਹੁਤ ਹੈ। ਜਿੱਦਾਂ ਤੁਹਾਨੂੰ ਦੱਸਿਆ ਕਿ ਜਾਣਾ ਵਾਟਰਫਾਲ ਆਏ ਹੋਏ ਆ ਆਪਾਂ। ਰਵੀ ਬਾਈ ਖਾਣਾ ਲਵਾਉਣ ਲੱਗੇ ਆ। ਇੱਧਰ ਖਾਣਾ ਪੀਣਾ ਬਣਾਉਂਦੇ ਆ, ਇੱਧਰ ਖਾਣਾ ਬਣਦਾ। ਇਹ ਰਵੀ ਦੇ ਚਾਚਾ ਜੀ ਆ। ਸਤਿ ਸ੍ਰੀ ਅਕਾਲ ਜੀ। ਹਾਂਜੀ। ਬਹੁਤ ਵਧੀਆ ਨੇਚਰ ਹੈ ਇਹਨਾਂ ਦਾ ਸਾਰਿਆਂ ਦਾ। ਮੈਨੂੰ ਤਾਂ ਬਹੁਤ ਸਾਲ ਹੋ ਗਏ ਹੁਣ, 7-8 ਸਾਲ ਤੋਂ ਉੱਪਰ ਹੀ ਹੋ ਗਏ।
ਕਈ ਵਾਰ ਤਾਂ ਪੈਸਾ ਵੀ ਨਹੀਂ ਫੜਦੇ ਮੇਰੇ ਕੋਲੋਂ, ਮੈਂ ਧੱਕੇ ਨਾਲ ਪੈਸਾ ਦੇ ਕੇ ਜਾਂਦਾ। ਇੰਨੇ ਵਧੀਆ ਬੰਦੇ ਆ। ਹਾਂਜੀ ਜੈਵੀਰ, ਵਧੀਆ ਲੱਗਾ? ਹੁਣ ਤਾਂ ਤੂੰ ਆਦਤ ਹੋਈ ਆ ਸਾਨੂੰ ਆਉਣ ਦੀ ਇੱਥੇ, ਹਨਾ? ਹਾਂ।
ਕੱਲ੍ਹ ਨੂੰ ਵੀ ਆਵਾਂਗੇ ਇੱਥੇ।
ਕੱਲ੍ਹ ਨੂੰ ਵੀ ਆਉਣਾ? ਚੱਲ ਠੀਕ ਆ, ਕੱਲ੍ਹ ਨੂੰ ਵੀ ਆਵਾਂਗੇ। ਆਪਾਂ ਨਿਕਲੇ ਆ 12, 14 ਜਾਂ 15 ਦਿਨ ਲਈ ਘਰੋਂ ਟੂਰ ਤੇ। ਸਾਈਡ ਨੂੰ ਹੋਇਆ ਮਾੜਾ ਜਿਹਾ।
ਅਰੇ ਅਰੇ, ਬੈਠੀਏ। ਡੈਡੀ।
ਹਾਂਜੀ। ਝਰਨੇ ਤੇ ਬਹਿਣਾ? ਬਹਿ ਜਾਓ, ਬਹਿ ਜਾਓ। ਬਹਿ ਜਾਓ, ਬਹਿ ਜਾਓ। ਆ ਫੜਾ ਕੇ ਮੰਮਾ ਨੂੰ ਪਹਿਲਾਂ। ਆਹ ਉੱਪਰ ਬੈਠਣ ਲਈ ਵੀ ਆ, ਉੱਪਰ ਵੀ ਬੈਠ ਸਕਦੇ ਆ। ਹਾਂਜੀ, ਬਹਿਣਾ ਹੈ ਉੱਤੇ? ਬੈਠਦੇ ਆ, ਬੈਠਦੇ ਆ, ਰੁਕ ਜਾ। ਉਹ ਪਰਲੀ ਸਾਈਡ ਬਹਿ ਜਾਂਦੇ ਆ। ਇਹ ਸਾਡਾ ਐਲਸੀ ਸਿਰੇ ਦਾ, ਸਿਰੇ ਦਾ ਜਿਹਨੂੰ ਕਹਿ ਦਿੰਦੇ ਆ। ਆ ਕੁੜੀਆਂ ਦੇਖ ਤੇਰੇ ਵਰਗੀਆਂ। ਉੱਧਰ ਜਾਣਾ? ਚਲੋ। ਬਹਿ ਜਾਓ, ਬਹਿ ਜਾਓ। ਠੀਕ ਆ।
चल भाई, खाते हैं यहीं पे क्या वापस चलें?
ਜੈ ਵੀਰ। ਖਾਣਾ ਨੂੰ ਕਹਿਤਾ?
ਹਾਂਜੀ।
ਬਸ ਠੀਕ ਹੈ। ਲਓ ਜੀ, ਰਵੀ ਬਾਈ ਖਾਣਾ ਲੈ ਆਏ। ਹਾਂ, ਥੋੜ੍ਹੀ ਥੋੜ੍ਹੀ ਕਰ ਦਿਓ ਗਰਮ। ਰਵੀ ਬਾਈ ਖਾਣਾ ਲੈ ਆਏ ਆ। ਅਭੀ ਸਿੱਡੂ, ਸਿੱਡੂ ਹੋਣਾ ਹਜੇ। ਇਹ ਲੋਕਲ ਖਾਣਾ ਹੈ ਇੱਥੇ ਦਾ।
ਆਰਗੈਨਿਕ ਫੂਡ ਆ।
ਆਰਗੈਨਿਕ।
ਇਹ ਰੈੱਡ ਚਾਵਲ ਆ ਇੱਥੇ ਦੇ ਲੋਕਲ। ਆ ਲੀਂਗੜੀ ਦੀ ਸਬਜ਼ੀ, ਰਾਜਮਾ ਤੇ ਕੜੀ। ਸਾਡੇ ਜੈਵੀਰ ਸਾਹਿਬ ਖਾ ਰਹੇ ਆ। ਆ ਗਿਆ ਜੀ ਸਿੱਡੂ।
ਜੈ ਪਿੱਛੇ ਰੱਖਾ।
ਤੇ ਆ ਗਈ ਆ ਸ਼ੱਕਰ, ਆ ਸ਼ੱਕਰ ਆ, ਆ ਚਟਣੀ ਹੈ ਨਾ ਇੱਥੇ ਦੀ ਚਟਣੀ, ਉਹ ਬਿੱਛੂ ਜਿਹੜੀ ਬਿੱਛੂ ਚਟਣੀ ਆ, ਬਿੱਛੂ ਬੂਟੀ ਜਿਹੀ ਜਿਹੜੀ ਹੁੰਦੀ ਆ।
ਸ਼ੱਕਰ। ਇਹ ਚਟਨੀ ਆ। ਅਚਾਰ। ਬਿੱਛੂ ਦੀ, ਹਾਂ। ਬਿੱਛੂ ਬੂਟੀ, ਬਿੱਛੂ ਬੂਟੀ।
ਆ ਅਚਾਰ ਆ, ਆ ਦੇਸੀ ਘੇ ਆ, ਇਹ ਲੋਕਲ ਦੇਸੀ ਘੇ ਆਪਦਾ ਘਰ ਦਾ ਹੁੰਦਾ ਇਹਨਾਂ ਦੇ।
ਅਚਾਰ।
ਉਹ ਆ ਚੀਜ਼ ਇੱਕ ਨੰਬਰ ਹੁੰਦੀ ਇੱਥੇ।
मक्की की रोटी दे दो।
ਤੇ ਮੱਕੀ ਕੀ ਰੋਟੀ, ਹਾਂ ਦੋ ਦੇ ਦੋ।
ਇੱਕ ਦੇ ਦਿਓ ਮੇਰੇ ਲਈ।
ਹਾਂ, ਤੇ ਇਹ ਆਪਣਾ ਰਵੀ ਭਰਾ ਆ, ਰੋਟੀ ਸਾਡੇ ਵਾਲੀ ਘਰ ਦੀ ਰੋਟੀ ਵੀ ਗਰਮ ਕਰ ਲਿਆ ਵਿਚਾਰਾ, ਤੇ ਮੱਕੀ ਦੀ ਰੋਟੀ ਵੀ ਦਊਗਾ ਹੁਣ।
ਅਸੀਂ ਇਹਨਾਂ ਦਾ ਵੱਡਾ ਭਰਾ ਆ। ਮੈਂ ਇਹਨਾਂ ਦਾ ਵੱਡਾ ਭਰਾ ਆ।
ਆ ਇਹਨਾਂ ਦਾ ਵੱਡਾ ਭਰਾ ਆ ਜੀ, ਦੇਖ ਲਓ। ਕਹਿੰਦਾ ਰਵੀ ਦਾ ਮੈਂ ਵੱਡਾ ਭਰਾ ਆ।
ਨਹੀਂ, ਮੈਂ ਤੁਹਾਡਾ ਵੱਡਾ ਤੁਹਾਡਾ ਵੱਡਾ ਭਰਾ ਆ।
ਸਾਰਿਆਂ ਦਾ? ਅੱਛਾ ਮੇਰਾ ਆ?
ਸਾਰਿਆਂ ਦਾ ਹੀ ਆ।
ਅੱਛਾ ਸਾਰਿਆਂ ਦਾ ਆ, ਠੀਕ ਹੈ ਠੀਕ ਹੈ।
ਮੈਂ ਛੋਟਾ ਭਰਾ।
ਆ ਗਏ ਮੱਕੀ ਦੀ ਰੋਟੀ। ਸਮਾਨ ਬਹੁਤ ਜ਼ਿਆਦਾ ਟੇਸਟੀ ਆ ਸਾਰਾ। ਜੈਵੀਰ ਦਾ ਸ਼ੱਕਰ ਦੁਆਲੇ ਹੋਇਆ ਆ।
ਉਹ ਚਮਚੇ ਆਲਾ ਨਾ ਖਾਈ, ਜੂਠਾ ਨਾ ਕਰੀ, ਜੂਠਾ ਤਾਂ ਨਹੀਂ ਕਰਦਾ।
ਤੇ ਉਹ ਕੁੱਤੀ ਵਾਲਾ ਪੀਣਾ।
ਲਓ ਜੀ, ਖਾਣਾ ਹੋ ਗਿਆ, ਇੱਕ ਨੰਬਰ ਸੀ ਤੇ ਬਹੁਤ ਵਧੀਆ, ਇੱਕ
ਭਾਜੀ, ਇੱਕ ਗਲਾਸ ਦਿਓ।
ਭਾਜੀ, ਇੱਕ ਗਲਾਸ ਦਿਓ।
ਨੰਬਰ ਬਣਾਇਆ ਸਮਾਨ ਸਾਰਾ।
ਇੱਕ ਗਲਾਸ ਦਿਓ।
ਲਓ ਜੀ, ਖਾਣਾ ਪੀਣਾ ਹੋ ਗਿਆ ਆਪਣਾ।
ਮੇਰਾ ਵੀ ਹੋ ਗਿਆ।
ਤੇ ਆਪਾਂ ਜਿੱਦਾਂ ਇੱਥੇ ਆਉਂਦੇ ਤਾਂ ਉੱਦਾਂ 2016 ਤੋਂ ਆ, ਤੇ 2016 ਤੋਂ ਆਉਂਦੇ ਆ, ਤੇ ਉਦੋਂ ਦੇ ਜਾਣੀ ਇੱਥੇ ਰਵੀ ਕੋਲ ਜ਼ਰੂਰ ਆਈਦਾ ਜਾਣਾ ਵਾਟਰਫਾਲ।
ਮੇਰਾ ਵੀ ਖਾਣਾ।
ਤੇ ਰਵੀ ਬੰਦਾ ਘੈਂਟ ਆ।
ਉੱਪਰ ਜਾ ਕੇ ਆਉਣਾ ਹੈ।
ਆਹ ਰਵੀ ਦਾ ਚਾਚਾ ਆ, ਇਹ ਚਾਚਾ ਜੀ ਆ, ਇਹ ਰਵੀ ਆ। ਇਹਨੇ ਬੰਦੇ ਬਾਹਲੇ ਘੈਂਟ ਆ ਯਾਰ ਦੋਨੇ ਹੀ। ਤੇ ਪੈਸੇ ਵੀ ਨਹੀਂ ਮੇਰੇ ਕੋਲੋਂ ਫੜਦੇ, ਦੇਖ ਲਓ। ਮੈਨੂੰ ਪਤਾ ਮੈਂ ਕਿੱਦਾਂ ਪੈਸੇ ਧੱਕੇ ਨਾਲ ਦਿੰਦਾ ਆ।
ਹਰ ਟਾਈਮ ਏਦਾਂ ਹੀ ਕਰਦੇ ਨੇ, ਪੈਸੇ ਨਹੀਂ ਫੜਨੇ ਨਾ।
ਹਾਂ, ਹਰ ਵਾਰ ਹਰ ਸਾਲ ਪੈਸੇ ਨਹੀਂ ਦਿੰਦੇ, ਪਰ ਧੱਕੇ ਨਾਲ ਦੇਣੇ ਪੈਂਦੇ ਆ। ਇਹ ਮੇਰਾ ਭਰਾ ਨਾ ਮੇਰੇ ਤੋਂ ਪੈਸੇ ਪਤਾ ਕਰ ਨਹੀਂ ਲੈਂਦਾ, ਇਹ ਸਾਡਾ ਪਿਆਰ ਵੱਖਰਾ ਹੀ ਆ। ਤੇ 2016 ਤੋਂ 17 ਤੋਂ ਆਉਂਦੇ ਆ। 2019 ਦੇ ਵਿੱਚ ਇੱਕ ਵਾਰੀ ਪੈਸੇ ਸਾਡੇ ਡਿੱਗ ਪਏ ਸੀਗੇ ਰਸਤੇ 'ਚ। ਮੈਂ ਤਾਂ ਗਿੰਦੀ ਆਏ ਸੀ ਉਦੋਂ ਨਾ ਜਿੱਤੋ ਨੂੰ, ਮੈਂ ਤਾਂ ਗਿੰਦੀ ਆਏ ਸੀਗੇ, ਸਾਡੇ ਕੋਲੋਂ ਪੈਸੇ ਡਿੱਗ ਗਏ ਰਾਹ 'ਚ। ਰਵੀ ਨੇ ਸਾਨੂੰ ਉਨੇ ਦਿਨ ਰੱਖਿਆ ਫ੍ਰੀ, ਇੱਦਾਂ ਹੀ ਸਾਰਾ ਕੁਝ ਖਿਲਾਇਆ ਪਿਲਾਇਆ ਸਭ ਕੁਝ ਹੈ ਨਾ, ਬਹੁਤ ਹੈਲਪ ਕੀਤੀ ਸਾਡੀ। ਤੇ ਪਰ ਪੈਸੇ ਵੀ ਪੁੱਛਿਆ ਕਿ ਜੇ ਨਾਲ ਵੀ ਚਾਹੀਦੇ ਪੈਸੇ ਨਾਲ ਲੈ ਜਾਓ, ਤੇ ਉਹ ਤਾਂ ਚੱਲ ਸਰ ਗਿਆ ਸੀਗਾ। ਪਰ ਹੁਣ ਵੀ ਆ ਧੱਕੇ ਨਾਲ ਪੈਸੇ ਕਿੱਦਾਂ ਦਿੱਤੇ ਆ ਮੈਨੂੰ ਪਤਾ, ਪਰ ਮੈਂ ਕਿਹਾ ਨਹੀਂ ਤਾਂ ਮੈਂ ਆਉਣਾ ਨਹੀਂ, ਫਿਰ ਤਾਂ ਜਾ ਕੇ ਦਿੱਤੇ ਆ। ਚਲੋ ਬਹੁਤ ਬਹੁਤ ਵਧੀਆ, ਪਰ ਬੰਦਾ ਬਹੁਤ ਘੈਂਟ ਆ, ਚਾਚੇ ਜੀ ਬਹੁਤ ਚੰਗੇ ਆ।
ਇਹ ਵੀ ਬਹੁਤ ਜ਼ਿਆਦਾ ਘੈਂਟ ਬੰਦਾ ਆ। ਸਾਨੂੰ 2016 ਦੇ ਆਉਂਦੇ ਆ, 2019 ਦੇ ਵਿੱਚ ਅਸੀਂ ਮੋਟਰਸਾਈਕਲ ਤੇ ਆ ਗਏ ਸੀ, ਮੈਂ ਤਾਂ ਗਿੰਦੀ। ਤੇ ਮੋਟਰਸਾਈਕਲ ਤੇ ਆਏ, ਉਦੋਂ ਸਾਡੇ ਪੈਸੇ ਡਿੱਗ ਪਏ ਸੀਗੇ ਰਾਹ 'ਚ, ਉਦੋਂ ਇਹਨੇ ਬਹੁਤ ਹੈਲਪ ਕੀਤੀ ਸੀਗੀ। ਕੀ ਹੋਇਆ?
ਮੈਂ ਕਿਹਾ
ਹੱਥ ਨਹੀਂ ਫੜਦੇ ਕਹਿੰਦੀ ਫੜਨ।
ਨਹੀਂ ਤੇ ਗੁੱਸੇ ਬਹੁਤ ਛੇਤੀ ਹੁੰਦਾ ਇਹ।
ਇੱਥੋਂ ਚੜ੍ਹ ਕੇ ਆਪਾਂ ਉਹ ਉੱਥੇ ਉੱਪਰ ਜਾਣਾ।
ਮੈਂ ਕਿਹਾ ਹੱਥ ਫੜ ਲਾ।
ਟੂਰ ਤਾਂ ਆਪਣਾ ਤੁਹਾਨੂੰ ਪਤਾ 14 ਜਾਂ 15 ਦਿਨ ਦਾ ਜਾਂ 13 ਦਿਨ ਦਾ ਇਦਾਂ ਹੀ ਹੁੰਦਾ ਆ। ਲਾਗੇ ਜਾ ਕੇ ਸਲਾਹ ਬਣਾਈ ਦੀ ਫੇਰ ਕਦੋਂ ਜਾਣਾ।
ਦੇਖੋ ਮੇਰਾ ਜ਼ੋਰ, ਦੇਖੋ ਮੈਂ ਕਿੱਥੇ ਤੱਕ ਚੜ ਗਿਆ। ਤੇ ਮੇਰਾ ਜ਼ੋਰ ਦੇਖੋ।
ਗੱਡੀ ਆਪਣੀ ਉਹ ਖੜੀ ਆ ਮੋਹਰੇ ਉਹ ਤੇ।
ਧਿਆਨ ਨਾਲ, ਧਿਆਨ ਸੇ।
ਚਲੋ ਚਲੋ,
ਚਲੋ ਚਲੋ।
ਧੱਕਾ ਲਾਵਾਂ।
ਬਹੁਤ ਬਹੁਤ ਆਸਾਨੀ ਆ।
ਗਲਾਸੀ ਜੰਕਸ਼ਨ ਚੱਲਦਾ ਆ, ਬਲੈਕ ਡੌਗ। ਓਏ ਪਿੱਛੇ ਰਹਿ। ਇੱਥੋਂ ਨਜ਼ਾਰਾ ਦੇਖੋ। ਆਪਾਂ ਇੱਥੋਂ ਅੱਜ ਹਨੇਰੇ ਹੋਏ ਹੀ ਜਾਣਾ ਆ। ਹਨੇਰੇ ਹੋਏ ਫਿਰ ਵਲੌਗ ਆਪਾਂ ਹੁਣ ਇੱਥੇ ਹੀ ਖਤਮ ਕਰ ਦੇਣਾ। ਥੋੜਾ ਬਹੁਤਾ ਬਣਾਵਾਂਗੇ ਜੇ ਬਣਾਇਆ ਤਾਂ। ਪੈਗ ਸ਼ੈਗ ਚੱਲਦਾ ਇੱਧਰ। ਵੀਡੀਓ ਸ਼ੇਅਰ ਕਰ ਦਿਆ ਕਰੋ ਮਾੜੀ ਜੀ, ਤੇ ਇੰਨੇ ਕੁ ਨਾਲ ਫਿਰ ਤੁਹਾਨੂੰ ਆਪਾਂ ਹੋਰ ਘੁਮਾਇਆ ਕਰਾਂਗੇ ਵਧੀਆ ਵਧੀਆ ਸੈਂ। ਠੀਕ ਆ। ਉਹ ਤੇ ਗਿੱਧ। ਹਾਂ ਹਾਂ ਦੇਖ ਲਿਆ, ਜੰਗਲ 'ਚ ਆ, ਜਾਨਵਰ ਮਰਿਆ ਹੋਇਆ ਕੋਈ।
ऊंचाई से आ रहा था बेटा वो वाटरफॉल।
ਰੂਮ ਵੱਲ ਨੂੰ ਵਾਪਸੀ।
ਚੜਾਈ ਚੜ੍ਹੇ ਸਿੱਧੀ ਉਤਰ ਰਹੇ ਆ।
ਚੜਾਈ ਹੈ ਵੀ ਬਹੁਤ ਜ਼ਿਆਦਾ ਹੈ ਇੱਧਰ ਨੂੰ।
ਕੰਨ ਬੰਦ ਹੁੰਦੇ ਆ।
ਹਾਂ, ਮਨਾਲੀ ਤੋਂ ਤਾਂ ਬਹੁਤ ਜ਼ਿਆਦਾ ਉੱਚਾ ਆ।
ਵਾਸੀਆਂ ਲੈ ਕੇ ਕੰਨ ਖੁੱਲ ਕੇ ਬੈਠੇ।
ਸਹੀ ਗੱਲ ਹੈ।